कौन सी जगह से आए हो यार आप?
सहारनपुर से।
हैं, जोर से बोलना जरा।
सहारनपुर से।
सहारनपुर। और यहाँ पे कितना टाइम काम करोगे?
1-1.5 ਮਹੀਨਾ।
1-1.5 ਮਹੀਨਾ। ਤੇ ਆਪਾਂ ਜਿਹੜੇ ਜੰਗਲ ਦੇ ਰਸਤੇ ਥਾਣੀ ਹੁੰਦੇ ਆਏ ਆ, ਇਸ ਡੈਮ ਨੂੰ ਪਹੁੰਚਣ ਦਾ ਜਿਹੜਾ ਰਸਤਾ ਆ ਉਹ ਵੀ ਬਹੁਤ ਹੀ ਵਧੀਆ ਖੂਬਸੂਰਤ ਰਸਤਾ ਆ।
ਚਾਰ ਬੋਰ ਜਿਹੜੇ ਨਾ, ਜਿਹੜੇ ਜਿੰਨੇ ਵੀ ਕਚਰਾ ਕੁਚਰਾ ਆ,
ਹਾਂ,
ਹਾਂ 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 ਸਾਰਾ ਵਿੱਚ
ਗੰਦਾ ਪਾਣੀ, ਚਾਰ ਬੋਰੇ ਨਾ, ਚਾਰ ਬੋਰੇ ਇਦਾਂ ਦੇ ਕੀਤੇ ਆ ਸਾਰੇ ਨਾ, ਉਹਦੇ ਵਿੱਚ ਸਿੱਟਦੇ ਆ ਧਰਤੀ ਦੇ ਵਿੱਚ।
1300 ਫੁੱਟ ਤੱਕ ਬੋਰ ਕੀਤਾ।
ਹਾਂਜੀ,
ਜੋ ਉਹਦਾ ਰਹਿੰਦ ਖੂੰਦ,
ਜੋ ਉੱਪਰਲਾ ਕਚਰਾ ਬਚਰਾ, ਜੋ ਮਤਲਬ ਗੰਦਾ ਪਾਣੀ ਸਾਰਾ ਉਹਦੇ ਵਿੱਚ ਥੱਲੇ ਧਰਤੀ 'ਚ।
ਗੰਦ ਮੰਦ।
ਯਾਰ ਸੁਣਿਆ ਹੀ ਬੜਾ ਪਿੰਡ ਚੱਕ ਸਾਹਿਬ
ਇਹ ਐਂਡਲਾ ਪਿੰਡ ਆ ਪੰਜਾਬ ਦਾ ਇੱਥੋਂ।
ਪੰਜਾਬ ਦਾ ਐਂਡਲਾ ਪਿੰਡ ਆ ਇਹ?
ਇਹ ਰੋਡ ਤੇ ਐਂਡਲਾ ਪਿੰਡ ਆ, ਅੱਗੇ ਹਿਮਾਚਲ ਆ।
ਅੱਛਾ, ਅੱਗੇ ਹਿਮਾਚਲ ਆ। ਅੱਛਾ, ਆ ਜਾਓ ਜੀ, ਆ ਜਾਓ ਫੇਰ ਬਹਿ ਜਾਓ। ਵੈਸੇ ਬੜੇ ਚਿਰਾਂ ਬਾਅਦ ਨਿਆਣਿਆਂ ਕੋ ਸੁਣਿਆ ਚਿੱਬੜ। ਹਾਂ, ਸ਼ਹਿਰਾਂ ਨੂੰ ਕੀ ਪਤਾ ਚਿੱਬੜ ਕੀ ਹੁੰਦੇ ਆ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਬਹੁਤ ਦਿਨਾਂ ਬਾਅਦ ਪੰਜਾਬ ਦੇ ਇੱਕ ਖੂਬਸੂਰਤ ਡੈਮ ਨੂੰ ਦੇਖਣ ਆਏ ਆ। ਫਸਟ ਟਾਈਮ ਮੈਂ ਇਸ ਡੈਮ ਤੇ ਆਇਆ। Hoshiarpur ਜ਼ਿਲ੍ਹੇ ਵਿੱਚ ਇਹ ਡੈਮ ਆ। ਡੈਮ ਦਾ ਨਾਂ ਹੈ ਜੀ ਪਤਿਆਰੀਆ ਡੈਮ। Hoshiarpur ਦੇ ਆਸ-ਪਾਸ ਰਹਿਣ ਵਾਲੇ ਮੇਰੇ ਵਿਊਅਰਸ ਤਾਂ ਜਾਣਦੇ ਹੀ ਹੋਣਗੇ ਇਸ ਡੈਮ ਬਾਰੇ। ਇਹ ਜੋ ਡੈਮ ਆ ਇਹ Hoshiarpur ਤੋਂ ਊਨਾ ਰੋਡ ਤੇ ਪੈਂਦਾ। Hoshiarpur ਤੋਂ ਜਦੋਂ ਅਸੀਂ ਊਨਾ ਵੱਲ ਨੂੰ ਜਾਂਦੇ ਹਾਂ ਤਾਂ 15 ਕਿਲੋਮੀਟਰ ਦੀ ਦੂਰੀ ਤੇ ਊਨਾ ਰੋਡ ਤੋਂ ਸਾਈਡ ਨੂੰ ਪੈਂਦਾ ਇਹ ਡੈਮ, ਲੈਫਟ ਸਾਈਡ ਨੂੰ, ਤੇ ਊਨਾ ਰੋਡ ਤੋਂ ਲਗਭਗ 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਆ। ਜੰਗਲਾਂ ਵਿੱਚੋਂ ਦੀ ਹੁੰਦੇ ਆਏ ਆ। ਕਾਫੀ ਜਿੱਦਾਂ ਜੋ ਰਸਤਾ ਆ ਉਹ ਕਾਫੀ ਆਫ ਰੋਡ ਰਸਤਾ ਹੈ ਇਸ ਡੈਮ ਤੇ ਪਹੁੰਚਣ ਨੂੰ, ਤੇ ਜੰਗਲਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਰਸਤਾ ਆਉਂਦਾ ਇਹ। ਆਹ ਦੇਖੋ, ਤੁਹਾਨੂੰ ਆਸ-ਪਾਸ ਦਾ ਨਜ਼ਾਰਾ ਦਿਖਾਉਣਾ ਡੈਮ ਦਾ। ਆਹ ਦੇਖੋ, ਆਹ ਦੇਖੋ। ਮੋਸਟਲੀ Hoshiarpur ਜ਼ਿਲ੍ਹੇ ਵਿੱਚ ਜਿਹੜੇ ਵੀ ਡੈਮ ਆ ਉਹ ਸਾਰੇ ਇਸੇ ਤਰ੍ਹਾਂ ਦੇ ਡੈਮ ਆ ਲੱਗਦੇ, ਤੇ ਕਾਫੀ ਸਾਰੇ ਮੇਰੇ ਵਿਊਅਰਸ ਨੂੰ ਭੁਲੇਖਾ ਵੀ ਹੋਣਾ ਆ ਕਿ ਇਹ ਡੈਮਾਂ ਤੋਂ ਬਿਜਲੀ ਬਣਦੀ ਆ, ਜਦ ਕਿ ਅਜਿਹਾ ਨਹੀਂ। ਇਹ ਜੋ ਡੈਮ ਆ ਇਹ ਸਿਰਫ ਫਲੱਡ ਕੰਟਰੋਲ ਤੇ ਇਰੀਗੇਸ਼ਨ ਪਰਪਸ ਲਈ ਯੂਜ਼ ਹੁੰਦੇ ਆ।
ਤੇ ਕਾਫੀ ਸ਼ਾਂਤ ਜਗ੍ਹਾ ਤੇ ਵਸਿਆ ਹੋਇਆ ਇਹ ਡੈਮ ਆ। ਇੱਧਰ ਦੇਖੋ ਨਜ਼ਾਰਾ, ਤੁਸੀਂ ਕੁਦਰਤ ਦੇ ਨਾਲ ਆ ਕੇ ਜੁੜ ਜਾਂਦੇ ਆ ਇੱਦਾਂ ਦੇ ਡੈਮਾਂ ਤੇ। ਕੋਈ ਆਸ-ਪਾਸ ਤੁਹਾਨੂੰ ਸ਼ੋਰ ਸ਼ਰਾਬਾ ਨਹੀਂ ਸੁਣਦਾ, ਜਸਟ ਤੁਸੀਂ ਸ਼ਾਂਤੀ ਮਹਿਸੂਸ ਕਰੋਗੇ ਇੱਥੇ ਆ ਕੇ। ਆਓ ਇੱਥੇ ਸ਼ਾਂਤੀ 'ਚ ਬੈਠੋ, ਆਲਾ ਦੁਆਲਾ ਦੇਖੋ, ਡੈਮ ਦੀ ਖੂਬਸੂਰਤੀ ਦਾ ਆਨੰਦ ਲਓ। ਬਹੁਤ ਹੀ ਵਧੀਆ ਸਾਫ ਸੁਥਰਾ ਡੈਮ ਆ ਇਹ। ਕਾਫੀ ਸਫਾਈ ਵੀ ਹੋ ਰੱਖੀ ਆ ਇੱਥੇ, ਜਿੱਦਾਂ ਲੱਗਦਾ ਕਿ ਰੀਸੈਂਟਲੀ ਸਫਾਈ ਕੀਤੀ ਆ ਬਰਸਾਤਾਂ ਤੋਂ ਬਾਅਦ। ਤੇ ਫਸਟ ਟਾਈਮ ਮੈਂ ਡੈਮ ਦੇਖਣ ਆਇਆ ਇਹ ਪਤਿਆਰੀਆ ਡੈਮ। ਤੇ ਇੱਥੇ ਜਦੋਂ ਅਸੀਂ ਆਏ ਤਾਂ ਇੱਥੇ ਕੋਈ ਕੰਮ ਚੱਲ ਰਿਹਾ ਆ ਕੰਸਟਰਕਸ਼ਨ ਦਾ, ਤੇ ਬਾਹਰੋਂ ਸਹਾਰਨਪੁਰ ਤੋਂ ਮਜ਼ਦੂਰ ਆਏ ਆ, ਕੰਮ ਕਰਨ ਵਾਲੇ ਆਏ ਆ। ਤੇ ਉਹਨਾਂ ਨਾਲ ਵੀ ਥੋੜ੍ਹੀ ਆਪਾਂ ਗੱਲਬਾਤ ਕਰਾਂਗੇ ਕਿ ਕਦੋਂ ਦੇ ਆਏ ਉਹ ਤੇ ਕਿੰਨਾ ਚਿਰ ਉਹ ਇੱਥੇ ਕੰਮ ਕਰਨਗੇ ਤੇ ਕੀ ਕਰਨਗੇ। ਤੇ ਬਹੁਤ ਹੀ ਇੱਕ ਵਧੀਆ ਖੂਬਸੂਰਤ ਵਧੀਆ ਇਲਾਕੇ ਵਿੱਚ ਵਸਿਆ ਹੋਇਆ ਡੈਮ ਆ ਇਹ। ਤੇ ਆਪਾਂ ਜਿਹੜੇ ਜੰਗਲ ਦੇ ਰਸਤੇ ਥਾਣੀ ਹੁੰਦੇ ਆਏ ਆ, ਇਸ ਡੈਮ ਨੂੰ ਪਹੁੰਚਣ ਦਾ ਜਿਹੜਾ ਰਸਤਾ ਆ ਉਹ ਵੀ ਬਹੁਤ ਹੀ ਵਧੀਆ ਖੂਬਸੂਰਤ ਰਸਤਾ ਆ। ਬਹੁਤਾ ਚੈਲੰਜਿੰਗ ਹੈ ਨਹੀਂਗਾ ਰਸਤਾ, ਪਰ ਬਿਲਕੁਲ ਜੰਗਲਾਂ ਵਿੱਚੋਂ ਦੀ ਹੋ ਕੇ ਆਉਂਦਾ ਆ। ਇਹ ਲੋਅਰ ਸ਼ਿਵਾਲਿਕ ਫੁੱਟ ਹਿਲਸ ਦਾ ਇਲਾਕਾ ਆ ਤੇ ਲੋਅਰ ਸ਼ਿਵਾਲਿਕ ਫੁੱਟ ਹਿਲਸ ਦੇ ਵਿੱਚ ਬਹੁਤ ਸਾਰੇ ਡੈਮ ਆ Hoshiarpur ਜ਼ਿਲ੍ਹੇ ਦੇ ਵਿੱਚ। ਤੁਹਾਨੂੰ ਟਾਈਮ ਟੂ ਟਾਈਮ ਮੈਂ ਡੈਮਸ ਦਿਖਾਉਂਦਾ ਰਹਿੰਦਾ ਆ, ਜਿਵੇਂ ਕਿ ਮੈਂ ਤੁਹਾਨੂੰ ਪਿਛਲੀਆਂ ਵੀਡੀਓਜ਼ ਦੇ ਵਿੱਚ ਥਾਣਾ ਡੈਮ ਦਿਖਾਇਆ, ਜਨੌੜੀ, ਢੋਲਵਾਹਾ, ਉਸ ਤੋਂ ਬਾਅਦ ਮੈਲੀ ਡੈਮ, ਨਾਰਾ ਡੈਮ, ਹੋਰ ਵੀ ਅਣਗਿਣਤ ਡੈਮ ਆ ਜਿਹੜੇ ਕਿ ਮੈਂ ਤੁਹਾਨੂੰ ਦਿਖਾਏ ਆ। ਤੇ ਹੋ ਸਕਦਾ ਹੈ ਕਿ ਕੁਝ ਕੁ ਡੈਮ ਦੋ ਚਾਰ ਰਹਿ ਗਏ ਹੋਣ ਡੈਮ। ਤੇ ਚੌਹਾਲ ਡੈਮ ਦਿਖਾਇਆ ਤੁਹਾਨੂੰ ਮੈਂ, ਤੇ ਹੋਰ ਇੱਕ ਦੋ ਡੈਮ ਹੈਗੇ ਆ ਜਿਹੜੇ ਇਸ ਵੇਲੇ ਮੇਰੇ ਦਿਮਾਗ ਵਿੱਚ ਨਹੀਂ ਆ ਰਹੇ, ਤੇ ਉਹ ਵੀ ਤੁਹਾਨੂੰ ਦਿਖਾਏ ਸੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਇਹਨਾਂ ਡੈਮਸ ਦੀ ਵੀਡੀਓ ਨੂੰ ਬੜਾ ਪਿਆਰ ਦਿੱਤਾ। ਤੇ ਮੈਂ ਤਾਂ ਸਾਰੇ ਆਪਣੇ ਵਿਊਅਰਸ ਨੂੰ ਇਹ ਰਿਕੁਐਸਟ ਕਰਦਾ ਕਿ ਤੁਸੀਂ ਵੀ ਆਓ, ਇਹਨਾਂ ਡੈਮਸ ਨੂੰ ਦੇਖੋ। ਪਰ ਇੱਕ ਗੱਲ ਆ, ਤਿੰਨ ਚਾਰ ਜਾਣੇ ਇਕੱਠੇ ਹੋ ਕੇ ਆਓ ਤਾਂ ਬਹੁਤ ਵਧੀਆ ਰਹੇਗਾ, ਕਿਉਂਕਿ ਇਹ ਸੁੰਨ ਰਸਤੇ ਆ, ਕਾਫੀ ਸੁੰਨ ਮਸਾਨ ਰਸਤੇ ਆ। ਇੱਥੇ ਤੁਹਾਨੂੰ ਘੱਟ ਹੀ ਲੋਕ ਮਿਲਦੇ ਆ। ਇਹ ਤਾਂ ਬਾਈ ਚਾਂਸ ਇੱਥੇ ਕੰਮ ਚੱਲ ਰਿਹਾ ਤੇ ਸਾਨੂੰ ਕੋਈ ਇੱਥੇ ਦਿਖ ਗਿਆ, ਤੇ ਉੱਦਾਂ ਨਹੀਂ ਤਾਂ ਕੋਈ EMPLOYEE ਹੋਣਗੇ ਇੱਕ ਦੋ ਕਦੀ ਕਿਤੇ ਉਹ ਦੀਦੇ ਆ। ਤੇ ਚਲੋ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ। ਲਓ ਜੀ, ਆਹ ਬੰਦੇ ਆਏ ਆ ਇੱਥੇ ਕੰਮ ਕਰਨ। कौन सी जगह से आए हो यार आप?
सहारनपुर से जी।
हैं, जोर से बोलना जरा।
सहारनपुर, सहारनपुर से।
सहारनपुर। और यहाँ पे कितना टाइम काम करोगे?
1-1.5 महीना। और क्या बोलते हैं, यहाँ पे करोगे क्या काम, क्या है यहाँ पे डैम पे?
ये पत्थर लगेगा उसमें।
हैं?
पैचिंग का काम करेंगे, पैचिंग का।
पैचिंग का, जैसे वो नीचे पत्थर लगा हुआ है, नहर है ना, जो पानी वगैरह मतलब वो मिट्टी ना खुरे
जी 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 जी, नहर होएगी।
हाँ जी, हाँ जी।
हाँ, पहाड़ का पानी जो ऊपर से आता है उसमें नीचे जाएगा नाले।
पहाड़। अच्छा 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 अच्छा। पहली बार आए हो इधर?
नहीं, एक महीना उधर करके गए हैं रुड़की चांदपुर में।
कौन से डैम पे? डैम पे थे हैं? कहाँ?
पिछले महीने रुड़की चांदपुर में।
वो कितने जगह है यार?
ये गढ़शंकर के पास।
डैम है, डैम है वो भी?
नहीं, नदी पे।
अच्छा, नदी पे। अच्छा, वहाँ पे पहले वो एक महीना वहाँ पे लगे रहे, फिर इधर आए हो। अच्छा अच्छा अच्छा, चलो बढ़िया है, बढ़िया है। ਲਓ ਜੀ, ਆ ਲਓ ਤੁਹਾਨੂੰ ਡੈਮ ਦਾ ਹੋਰ ਇਲਾਕਾ ਦਿਖਾਉਂਦੇ ਆ। ਇਸ ਡੈਮ ਤੇ ਦੋ ਤਿੰਨ ਗੁਣਕਾਰੀ ਪੇੜ ਪੌਦੇ ਦੇਖੇ ਮੈਂ ਤੇ ਮੈਨੂੰ ਵੀ ਬਹੁਤ ਵਧੀਆ ਲੱਗਾ। ਤੇ ਮੈਂ ਜ਼ਰੂਰ ਸਾਰੇ ਵਿਊਅਰਸ ਨੂੰ ਕਹਿਣਾ, ਜਦੋਂ ਵੀ ਇੱਥੇ ਆਓ ਤਾਂ ਇਹਨਾਂ ਪੇੜ ਪੌਦਿਆਂ ਦਾ ਜ਼ਰੂਰ ਮਤਲਬ ਕਿ ਧਿਆਨ ਰੱਖੋ, ਇਹਨਾਂ ਪੇੜ ਪੌਦਿਆਂ ਬਾਰੇ ਵੀ ਜਾਣੋ। ਆਹ ਦੇਖੋ, ਸਭ ਤੋਂ ਵਧੀਆ ਮੈਨੂੰ ਜੋ ਗੁਣਕਾਰੀ ਪੇੜ ਪੌਦਾ ਲੱਗਦਾ ਆ, ਗੁਣਕਾਰੀ ਦਰਖਤ, ਗੁਣਕਾਰੀ ਬੂਟਾ, ਆਹ ਦੇਖੋ ਜੀ, ਇਹ ਹੈ ਜੀ ਔਲਾ। ਇਹ ਹੈ ਜੀ ਅਕਤੂਬਰ ਦਾ ਮਹੀਨਾ, ਸਤੰਬਰ ਦਾ ਮਹੀਨਾ, ਸਤੰਬਰ ਐਂਡ ਹੋ ਰਿਹਾ ਆ। ਤੇ ਆਹ ਦੇਖੋ ਔਲੇ, ਆਹ ਦੇਖੋ ਕਿੰਨੇ ਵਧੀਆ ਔਲੇ ਲੱਗ ਰਹੇ ਆ। ਹੋਰ ਮਹੀਨੇ ਤੱਕ ਇਹ ਔਲੇ ਬਹੁਤ ਵਧੀਆ ਬਣ ਜਾਣੇ ਆ। ਤੇ ਔਲਾ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਆ। ਔਲਾ ਬਹੁਤ ਗੁਣਕਾਰੀ ਚੀਜ਼ ਆ, ਅਚਾਰ ਬਣਾਓ, ਚਟਣੀ ਬਣਾਓ, ਤੇ ਬਹੁਤ ਹੀ ਇੱਕ ਗੁਣਕਾਰੀ ਪੇੜ ਆ ਇਹ, ਦਰਖਤ ਆ। ਆਹ ਦੇਖੋ, ਤੇ ਉਹ ਸਾਹਮਣੇ ਜਿਸ ਦਰਖਤ ਦੇ ਕੋਲੋਂ ਦੀ ਹੁੰਦਾ ਆਇਆ ਮੈਂ, ਉਹ ਹੈਗਾ ਜੀ ਕਿੱਕਰ। ਤੇ ਕਿੱਕਰ ਬਾਰੇ ਮੈਨੂੰ ਦੱਸਿਓ। ਆਹ ਮੈਨੂੰ ਲੱਗਦਾ ਇੱਥੇ ਨਿੰਮ ਆ। ਆਹ ਦੇਖੋ, ਦੇਖੋ ਕਿੰਨੇ ਗੁਣਕਾਰੀ ਪੇੜ ਪੌਦੇ ਆ, ਗੁਣਕਾਰੀ ਦਰਖਤ ਆ, ਸਾਨੂੰ ਪਤਾ ਹੀ ਨਹੀਂ। ਬਹੁਤੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਇੱਥੇ ਇਦਾਂ ਇੰਨੇ ਸੋਹਣੇ ਸੋਹਣੇ ਗੁਣਕਾਰੀ ਦਰਖਤ ਲੱਗੇ ਆ। ਆਹ ਦੇਖੋ, ਹੋਰ ਵੀ ਤੁਹਾਨੂੰ ਇੱਕ ਇਸ ਡੈਮ ਤੇ ਦਿਖਾਉਣਾ। ਆਹ ਦੇਖੋ ਸਾਹਮਣੇ, ਇਹ ਹੈ ਜੀ ਅਰਜੁਨ, ਅਰਜੁਨ ਦਾ ਦਰਖਤ। ਤੇ ਬਹੁਤ ਸਾਰੇ ਵੈਦ ਅਰਜੁਨ ਦੀ ਛਿੱਲ ਵਰਤਣ ਦੀ ਸਲਾਹ ਦਿੰਦੇ ਆ ਹਾਰਟ ਪੇਸ਼ੈਂਟਸ ਨੂੰ। ਅਰਜਨ ਦੀ ਛਿੱਲ ਦੀ ਚਾਹ ਬਣਾ ਕੇ ਪੀਓ, ਜੋ ਕਿ ਸਿਹਤ ਲਈ ਬਹੁਤ ਵਧੀਆ ਹੁੰਦੀ ਆ, ਹਾਰਟ ਲਈ ਬਹੁਤ ਵਧੀਆ ਹੁੰਦੀ ਆ। ਤੇ ਆਹ ਦੇਖੋ, ਬਹੁਤ ਸਾਰੀਆਂ ਮੈਂ ਵੀਡੀਓਜ਼ ਦੇ ਵਿੱਚ ਤੁਹਾਨੂੰ ਅਰਜਨ ਦੇ ਫਾਇਦੇ ਵੀ ਦੱਸੇ ਆ ਤੇ ਅਰਜਨ ਦੇ ਬੂਟੇ ਵੀ ਦਿਖਾਏ ਬਹੁਤ। ਤੇ ਬਹੁਤ ਵਧੀਆ ਮਤਲਬ ਗੁਣਕਾਰੀ ਪੇੜ ਪੌਦੇ ਤੁਹਾਨੂੰ ਹਰ ਜਗ੍ਹਾ ਮਿਲ ਜਾਂਦੇ ਆ। ਇਸ ਡੈਮ ਤੇ ਖਾਸ ਕਰਕੇ ਮੈਂ ਦਿਖਾ ਰਿਹਾ ਤੁਹਾਨੂੰ, ਕਿਉਂਕਿ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ। ਉਹ ਸਾਹਮਣੇ ਦੇਖੋ, ਉਹ ਸਾਹਮਣੇ ਤੁਸੀਂ ਦੇਖ ਪਾ ਰਹੇ ਹੋ, ਉਹ ਫਲਾਈ ਆ। ਫਲਾਈ ਦੀ ਦਾਤਣ ਬਹੁਤ ਹੀ ਵਧੀਆ ਮੰਨੀ ਜਾਂਦੀ ਆ ਦੰਦਾਂ ਦੇ ਲਈ, ਬਹੁਤ ਹੀ ਗੁਣਕਾਰੀ ਆ ਫਲਾਈ ਦੀ ਦਾਤਣ। ਹੋਰ ਵੀ ਬਹੁਤ ਸਾਰੇ ਪੇੜ ਪੌਦੇ ਹੈਗੇ ਆ ਇਸ ਜੰਗਲ ਦੇ ਵਿੱਚ। ਡੈਮ ਦੇ ਕੋਲ ਜੰਗਲ ਪੈਂਦਾ ਸਾਰਾ, ਬਹੁਤ ਹੀ ਗੁਣਕਾਰੀ ਪੇੜ ਪੌਦੇ ਆ ਇੱਥੇ। ਆਹ ਰਸਤਾ ਜਾਂਦਾ ਜੀ ਉੱਪਰ ਨੂੰ, ਜੰਗਲ ਵੱਲ ਨੂੰ, ਪਹਾੜ ਵੱਲ ਨੂੰ, ਉੱਪਰ ਵੱਲ ਨੂੰ। ਹਾਂ ਦੇਖੋ, ਇੱਥੇ ਤੁਹਾਨੂੰ ਹੋਰ ਔਲੇ ਦੇ ਪੇੜ ਦਿਖਣਗੇ ਤੇ ਫਲਾਈ ਦੇ ਦਰਖਤ ਵੀ ਆ, ਅੱਗੇ ਖੈਰ ਵੀ ਹੈਗੀ ਆ ਇੱਥੇ। ਤੇ ਬਹੁਤ ਹੀ ਵਧੀਆ ਤੁਹਾਨੂੰ ਕੁਦਰਤੀ ਵਾਤਾਵਰਣ ਦੇ ਵਿੱਚ ਜਿਹੜੇ ਨੈਚੁਰਲ ਬੂਟੇ ਹੈਗੇ ਇੱਥੇ ਗੁਣਕਾਰੀ, ਉਹ ਦਿਖ ਰਹੇ ਆ। ਆਹ ਦੇਖੋ ਕੜੀ ਪੱਤਾ, ਗੰਧਲਾ, ਆਹ ਗੰਧਲਾ ਕੜੀ ਪੱਤਾ, ਵਾਹ ਜੀ ਵਾਹ। ਆਹ ਦੇਖੋ ਫਲਾਹੀ, ਕਿੱਕਰ, ਆਹ ਦੇਖੋ ਕਿਆ ਬਾਤਾਂ। ਕਿੱਕਰ ਦੇ ਦਰਖਤ ਬਹੁਤ ਆ, ਫਲਾਈ ਦੇ ਦਰਖਤ ਆ, ਔਲੇ ਆ। ਉੱਪਰ ਦੇਖੋ ਕਾਫੀ ਗੁਣਕਾਰੀ ਪੇੜ ਪੌਦੇ ਹੈਗੇ ਹੋਰ। ਵਾਹ ਜੀ ਵਾਹ, ਕਿਆ ਬਾਤਾਂ। ਚਲੋ ਤੇ ਹੋਰ ਮੈਂ ਤੁਹਾਨੂੰ ਇਸ ਜਗ੍ਹਾ ਦਾ ਟੌਪ ਵਿਊ ਵੀ ਦਿਖਾ ਪਾ ਰਿਹਾ ਹਾਂ ਤੇ ਆਲਾ ਦੁਆਲਾ ਇਸ ਜਗ੍ਹਾ ਦਾ ਤੁਹਾਨੂੰ ਦਿਖ ਰਿਹਾ ਹੋਵੇਗਾ। ਦੇਖੋ ਕਿੱਦਾਂ ਦਾ ਲੱਗ ਰਿਹਾ, ਬੜਾ ਹੀ ਨੈਚੁਰਲ এনवायरमेंਟ ਆ। ਉੱਪਰੋਂ ਜਿਹੜਾ ਤੁਹਾਨੂੰ ਡਰੋਨ ਦਾ ਸ਼ਾਟ ਦਿਖਾ ਰਹੇ ਹਾਂ ਆਪਾਂ, ਉਹ ਬਹੁਤ ਹੀ ਵਧੀਆ ਲੱਗ ਰਿਹਾ ਆ। ਖੂਬਸੂਰਤੀ, ਆਲੇ ਦੁਆਲੇ ਦੇ ਜਿਹੜੇ ਪਹਾੜ ਆ ਉਹ ਕਿੰਨੇ ਵਧੀਆ ਲੱਗ ਰਹੇ ਆ, ਵੱਖਰਾ ਹੀ ਨਜ਼ਾਰਾ ਆ ਇੱਥੇ ਦਾ। ਤੇ ਬਹੁਤ ਹੀ ਵਧੀਆ ਇੱਕ ਖੂਬਸੂਰਤ ਕੁਦਰਤੀ এনवायरमेंਟ ਆ ਜਿਹਦੇ ਵਿੱਚ ਇਹ ਡੈਮ ਵਸਿਆ ਹੋਇਆ ਆ। Hoshiarpur ਦੇ ਸਾਰੇ ਡੈਮ ਹੀ ਇੱਦਾਂ ਹੀ ਵਸੇ ਹੋਏ ਆ ਇਸ ਕੁਦਰਤੀ এনवायरमेंਟ ਦੇ ਵਿੱਚ, ਖੂਬਸੂਰਤ এনवायरमेंਟ ਦੇ ਵਿੱਚ। ਬਹੁਤ ਹੀ ਵਧੀਆ ਇੱਕ ਦ੍ਰਿਸ਼, ਮਨਮੋਹਕ ਦ੍ਰਿਸ਼ ਪ੍ਰਦਾਨ ਹੁੰਦਾ ਆ, ਕਰਦੇ ਆ ਇਹ ਨਜ਼ਾਰੇ ਇੱਥੇ ਦੇ ਲੋਅਰ ਸ਼ਿਵਾਲਿਕ ਫੁੱਟ ਹਿਲਸ। ਚਲੋ ਠੀਕ ਆ ਜੀ, ਨੈਕਸਟ ਵਲੌਗ ਵਿੱਚ ਮਿਲਾਂਗੇ, ਤੁਹਾਨੂੰ ਹੋਰ ਜਗ੍ਹਾ Hoshiarpur ਦੀ ਖੂਬਸੂਰਤ ਦਿਖਾਵਾਂਗੇ। ਤੇ ਆ ਜਾਓ ਚਲੀਏ। ਤੁਸੀਂ ਬੂਟੀ ਦਾ ਨਾਂ ਦੱਸੋ ਕੀ ਸੀਗਾ?
ਬਟਕਟਈਆ, ਬਟਕਟਈਆ ਕੰਟਕਾਰੀ।
ਬਟਕਟਈਆ। ਪਟਿਆਰੀਆ ਡੈਮ ਦੇ ਰਸਤੇ ਵਿੱਚ ਆਪਾਂ।
ਊਨਾ ਰੋਡ, Hoshiarpur ਤੋਂ ਊਨਾ ਰੋਡ ਤੇ ਨਜ਼ਾਰੇ ਜਿਹੜੇ ਆ ਇਹ ਇੱਥੇ ਕਦੀ ਵੀ ਨਹੀਂ ਭੁੱਲ ਸਕਦੇ ਜਿਹੜਾ ਇੱਥੇ ਕਦੀ ਆਉਂਦਾ ਕੋਈ। ਤੇ ਸਾਡੇ ਭਰਾ ਜੀ ਨੂੰ ਇੱਕ ਬੂਟੀ ਚਾਹੀਦੀ ਸੀ, ਵੱਡ ਕਟਈਆ, ਸਾਨੂੰ ਲੱਭ ਨਹੀਂ ਰਹੀ। ਮੇਰੇ ਕੰਡਾ ਲੱਗਾ ਬੜਾ ਖਤਰਨਾਕ। ਜਿਹੜੀ ਤੁਸੀਂ ਬੂਟੀ ਲੱਭ ਰਹੇ ਭਾਜੀ, ਉਹ ਲੱਭੀ ਨਹੀਂ।
ਚਾਰ ਬੋਰ ਜਿਹੜੇ ਨਾ, ਜਿਹੜੇ ਜਿੰਨੇ ਵੀ ਕਚਰਾ ਕੁਚਰਾ ਆ,
ਹਾਂ,
ਹਾਂ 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 ਹਾਂ, ਸਾਰਾ ਵਿੱਚ
ਗੰਦਾ ਪਾਣੀ, ਚਾਰ ਬੋਰੇ ਨਾ, ਚਾਰ ਬੋਰੇ ਇਦਾਂ ਦੇ ਕੀਤੇ ਆ ਸਾਰੇ ਨਾ, ਉਹਦੇ ਵਿੱਚ ਸਿੱਟਦੇ ਆ ਧਰਤੀ ਦੇ ਵਿੱਚ।
1300 ਫੁੱਟ ਤੱਕ ਬੋਰ ਕੀਤਾ।
ਹਾਂਜੀ,
ਜੋ ਉਹਦਾ ਰਹਿੰਦ ਖੂੰਦ
ਜੋ ਉੱਪਰਲਾ ਕਚਰਾ ਬਚਰਾ, ਜੋ ਮਤਲਬ ਗੰਦਾ ਪਾਣੀ ਸਾਰਾ ਉਹਦੇ ਵਿੱਚ ਥੱਲੇ ਧਰਤੀ 'ਚ।
ਗੰਦ ਮੰਦ।
ਉਹ ਜਰਾ ਇਹਨਾਂ ਨੇ ਕੇਸ ਕਰਤਾ, BSF ਵਾਲਿਆਂ ਨੇ ਕੇਸ ਕਰਤਾ।
ਕਾਨੂੰ ਕਰਤਾ ਆ ਹੈ।
ਕਰਤਾ ਹੈ ਕੇਸ, ਬਸ ਹੋਰ ਜਾਣੀ ਕਿ 5-7 ਮਹੀਨੇ ਆ।
ਇਹਨੂੰ ਤੁਸੀਂ ਕਹਿੰਦੇ ਕਿ ਭਿੰਡੀ ਕਹਿੰਦੇ ਆ?
ਭਿੰਡੀ ਆ ਇਹ।
ਅੱਛਾ ਭਾਜੀ, ਕੀ ਨਾਂ ਦੱਸਿਆ ਜੀ ਇਹਦਾ ਤੁਸੀਂ?
ਭਿੰਡੀ ਹੈ ਜੀ।
ਉਵੇਂ ਤਾਂ ਹਿੰਦੀ ਚ ਨਾ ਕੰਟਕਾਰੀ ਆ।
ਕੰਟਕਾਰੀ। ਅੱਛਾ ਚਲੋ ਆ ਜਾਓ, ਬਹਿ ਜਾਓ, ਫਿਰ ਚੱਲੀਏ।
ਭਿੰਡੀ ਆ ਜੀ, ਭਿੰਡੀ ਭਿੰਡੀ।
ਅੱਛਾ, ਇਹ ਖੜਕਾ ਪਿੰਡ ਆ ਜੀ, ਖੜਕਾ।
ਚੱਕ ਸਾਧੂ ਜੀ
ਚੱਕ ਸਾਧੂ।
ਹਾਂਜੀ,
ਐਂਡ ਚੱਕ ਸਾਧੂ ਪਿੰਡ ਦਾ ਐਂਡ।
ਅੱਛਾ ਜੀ, ਚੱਕ ਸਾਧੂ। ਯਾਰ ਸੁਣਿਆ ਹੀ ਬੜਾ ਪਿੰਡ ਚੱਕ ਸਾਧੂ।
ਇਹ ਐਂਡਲਾ ਪਿੰਡ ਆ ਪੰਜਾਬ ਦਾ ਇੱਥੋਂ।
ਹਿਮਾਚਲ ਦਾ ਐਂਡ ਪਿੰਡ ਆ ਬਹੁਤ ਬਾਹਰ।
ਪੰਜਾਬ ਦਾ ਐਂਡਲਾ ਪਿੰਡ ਆ ਇਹ?
ਹਾਂਜੀ ਹਾਂਜੀ ਹਾਂਜੀ, ਐਂਡ ਪਿੰਡ।
ਇਹ ਰੋਡ ਤੇ ਐਂਡਲਾ ਪਿੰਡ ਆ, ਅੱਗੇ ਹਿਮਾਚਲ ਆ।
ਅੱਛਾ, ਅੱਗੇ ਹਿਮਾਚਲ ਆ। ਅੱਛਾ ਆ ਜਾਓ ਜੀ, ਆ ਜਾਓ ਫੇਰ ਬਹਿ ਜਾਓ।
ਯਾਰ ਆਹ ਬੂਟੀ ਫੋਟੋ ਦੇਖੀ ਮਾੜੀ, ਬੂਟੀ ਹੈਗੀ ਆਪਣੇ ਇੱਥੇ ਏਰੀਏ ਭਾਈ, ਕਾਹਦੇ ਕੰਮ ਆਂਦੀ, ਕਿਹੜੀ ਦਵਾਈ ਬਣਦੀ?
ਸਾਹ ਦੀ ਦਵਾਈ ਆ ਬਣਦੀ।
ਇਹ ਖੰਦੇ ਹੁੰਦੇ ਆ, ਇਹ ਹੈ ਭਿੰਡੀ।
ਇਹ ਚਿੱਬੜ ਨਹੀਂ ਹੈਗੇ ਬੇਟਾ ਜੀ, ਇਹ ਚਿੱਬੜ ਨਹੀਂ ਹੈਗੇ। ਵੈਸੇ ਬੜੇ ਚਿਰਾਂ ਬਾਅਦ ਨਿਆਣਿਆਂ ਕੋਲ ਸੁਣਿਆ ਚਿੱਬੜ।
ਇਹ ਪਿੰਡਾਂ ਵਾਲਿਆਂ ਨੂੰ ਪਤਾ।
ਹਾਂ, ਸ਼ਹਿਰਾਂ ਨੂੰ ਕੀ ਪਤਾ ਚਿੱਬੜ ਕੀ ਹੁੰਦੇ ਆ।